ਜੋ ਸਾਡਾ ਇਤਿਹਾਸ ਆ ਸਿੱਖ ਸੰਖੇਪ ਉਹ ਖਰੜਾ ਬਣਿਆ ਸ਼੍ਰੋਮਣੀ ਕਮੇਟੀ ਵੱਲੋਂ ਆਓ ਗੁਰਮਤਿ ਦਾ ਜਿਹੜਾ ਸਿੱਖੀਏ ਉਸ ਕਿਤਾਬ ਦੇ ਨਾਲ ਤੇ ਬਾਕੀ ਸੰਥਿਆ ਦਿੱਤੀ ਜਾਂਦੀ ਆ ਸ਼ਬਦਾਂ ਦੀ ਗੁਰੂ ਸਾਹਿਬ ਦੇ ਕਿਵੇਂ ਆਤਮਾ ਪਾਠ ਕਰਨਾ ਦਨ ਵੱਡਾ ਆਖੇ ਸਭ ਕੋਇ ਕੇਵਡ ਵੱਡਾ ਢੀਠਾ ਹੋਏ ਕੀਮਤ ਪਾਇ ਨਾ ਕਿਹਾ ਜਾਏ ਕਹਨੇ ਵਾਲੇ ਤੇਰੇ ਰਹਿਤ ਮਾਈ ਵੱਡੇ ਮੇਰੇ ਸਾਹਿਬਾ ਗੈਰ ਗੰਭੀਰ ਅਗਨੇ ਗਹੀ ਰਾ ਕੋਇ ਨਾ ਜਾਣੇ ਤੇ ਰਾਕੇ ਤਕੇ ਵੱਡ ਚੀਰਾ ਰਹਾਓ ਇਸਾਂ ਜੀ ਇਹ ਉਪਰਾਲਾ ਜਿਹੜਾ ਨਾ ਉਪਰਾਲਾ ਤੇ ਬਹੁਤ ਹੀ ਵਰਾਇਦਾ ਦਾ ਕੋਈ ਵੀ ਮਤਲਬ ਕੀ ਕਹਿੰਦੇ ਮੋਲਨੀ ਜਿਹਨੂੰ ਕਿਹਾ ਦਿੰਦੇ ਕੋਈ ਇਹਦਾ ਵੱਡਾ ਉਪਰਾਲਾ ਵਾਏ ਪਾਸ ਹਮ ਕੀਰੇ ਕਿਰਮ ਸਤਗੁਰ ਸਰਨਾਇ ਕਰਦੇ ਆ ਨਾਮ ਪਰਗਾਸ ਮੇਰੇ ਮਿੱਤ ਗੁਰਦੇ ਮੋਗੋ ਰਾਮ ਨਾਮ ਪਰਗਾਸ ਗੁਰਮਤ ਨਾਮ ਮੇਰਾ ਭਾਂਜਿ ਖਾਈ ਹਰ ਕੀ ਦੇ ਹਮਰੀ ਰਾਸ ਰਹਾਓ ਸਾਨੂੰ ਇਸ ਕੰਪੀਟਿਸ਼ਨ ਵਿੱਚ ਆ ਕੇ ਬਹੁਤ ਖੁਸ਼ੀ ਹੁੰਦੀ ਹੈ ਕਿ ਆਪੀ ਸਾਨੂੰ ਇਤਿਹਾਸ ਨਾਲ ਰਿਲੇਟਿਡ ਕੁਐਸਚਨ ਪੁੱਛੇ ਜਾਂਦੇ ਹਨ ਆਪਾਂ ਉਹਨਾਂ ਦੇ ਸਵਾਲ ਵੀ ਦਿੰਦੇ ਹਨ ਕੀਤਾ ਅੰਤਨ ਕੀਟ ਘਾਰੇ ਤੋਸੀ ਦੋਸਤ ਰੇ ਨਾਨਕ ਨਿਰਗੁਨ ਗੁਣ ਕਰੇ ਗੁਣਵੰਤੀਆ ਗੁੰਦੇ ਤੇਹਾ ਕੋਈ ਨਾ ਸੋਚੈ ਜੇ ਕਿਸ ਗੁਣ ਕੋਈ ਕਰੇ ਇਥੇ ਸਭ ਕੋ ਸਿੱਖਣ ਨੂੰ ਮਿਲਦਾ ਗੁਰੂਆਂ ਦੇ ਨਾਲ ਰਿਲੇਟਡ ਜੋ ਸਭ ਕੋ ਸਿੱਖਣ ਨੂੰ ਮਿਲਦਾ ਹੈ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ ਸਤਸਾਦ ਬਾਣੀ ਬਰਮਾਓ ਸਾਤ ਸੁਹਣ ਸਦਾ ਮਨ ਚਾਓ ਗੁਰਮਤ ਗਿਆਨ ਹੀ ਅਸੀ ਚੀਜ਼ ਆ ਜਦੋਂ ਸਾਡੇ ਅੰਦਰ ਗੁਰਮਤਿ ਗਿਆਨ ਆ ਜਾਏਗਾ ਤਾਂ ਮੈਂ ਗੱਲ ਕਹਿ ਸਕਦਾ ਗੁਰੂ ਦੇ ਚਰਨਾਂ 'ਚ ਆਪਾਂ ਖੜਿਆ ਵੀ ਸਾਨੂੰ ਕੋਈ ਮਾੜੀ ਆਤਾਂ ਨਹੀਂ ਪੈਣਗੀਆਂ ਸੋਚੇ ਸੋਚਨਾ ਹੋਈ ਜੇ ਸੋਚੇ ਲਖਵਾਰ ਛੁਪੇ ਛੁਪਨਾ ਹੋਵੇ ਜਲ ਹਲਾਲ ਇਫਤਾਰ ਭੁੱਖਿਆ ਭੁਖਣਾ ਤਰੇ ਜੇ ਬੰਨਾ ਪੁਰੀਆਪਾਰ ਸਹਨ ਸਹਨ ਪਾਲਖ ਹੋਵੇ ਤਾਂ ਇਹ ਕਿਨਾਂ ਚੱਲੇ ਨਾਲ ਕਿ ਸਚਿਆਰਾ ਹੋਈਆ ਕਿ ਪੂਰੇ ਟੁੱਟੇ ਪਾਰ ਹੁਮੈ ਜਾਇ ਚੱਲਣਾ ਨਾਨਕ ਦੇ ਲਖਿਆ ਨਾਲ ਗੁਰੂ ਨਾਨਕ ਸਾਹਿਬ ਨੇ ਤੇ ਕਿਤੇ ਵੀ ਮੁੱਲ ਨਹੀਂ ਵਟਿਆ ਕਿਸੇ ਗੁਰੂ ਸਾਹਿਬ ਨੇ ਕਿਸੇ ਵੀ ਗੁਰਕੇ ਪਿਆਰੇ ਨੇ ਮੁੱਲ ਨਹੀਂ ਵਟਿਆ ਗੁਰਮਤ ਦਾ ਗਿਆਨ ਦੇਣ ਵਾਸਤੇ ਜੇ ਮੁੱਲ ਜੇ ਕੋ ਮੁੱਲ ਵਟਦੇ ਆ ਤੇ ਮੈਂ ਉਹਨੂੰ ਗੁਰਮਤ ਦਾ ਧਾਰਨੀ ਨਹੀਂ ਮੰਨਦਾ ਆਹ ਲਾ ਤੂੰ ਦੇਖਾ ਤੁਹਾਡਾ ਇੱਕ ਨਵੀਂ ਫਲਵਾੜੀ ਆਏ ਬੱਚੇ ਜਿਹੜੇ ਫੁੱਲਾਂ ਦੀ ਫਲਵਾੜੀ ਆ ਇਹ ਜਾ ਕੇ ਆਪਣੀ ਜਿਹੜੀ ਪੁਰਾਣੀ ਗੱਡੀ ਵੇਚਣਗੇ ਇਹ ਗੁਰਬਾਣੀ ਦੀ ਮਹਿਕ ਨੂੰ ਵੰਡਣਗੇ ਅਨਨ ਨੇ ਉਹ ਬੱਚੇ ਜਿਹੜੇ ਗਰਮੀਆਂ ਦੀਆਂ ਛੁੱਟੀਆਂ ਦਾ ਮਜ਼ਾ ਲੈਣ ਲਈ ਪਹਾੜਾਂ ਤੇ ਜਾਣ ਜਾਂ ਮौज-ਮਸਤੀ ਕਰਨ ਦੀ ਬਜਾਏ ਗੁਰਮਤ ਸਿੱਖਿਆ ਲੈਣ ਨੂੰ ਤਰਜੀਹ ਦੇ ਰਹੇ ਨੇ ਅਤੇ ਤਾਂ ਨੇ ਉਹ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਗੁਰਮਤ ਸਮਰ ਕੈਂਪ ਚ ਭੇਜ ਰਹੇ ਨੇ ਬਟਾਲਾ ਦੇ ਹਰਨਾਮ ਨਗਰ ਵਿਖੇ ਸਥਿਤ ਗੁਰਦੁਆਰਾ ਸਿੰਘ ਸਵਜ ਪ੍ਰਬੰਧਕਾਂ ਵੱਲੋਂ ਐਸਜੀਪੀਸੀ ਦੇ ਸਹਿਯੋਗ ਨਾਲ ਇੱਕ ਵਿਸ਼ੇਸ਼ ਸਮਰ ਕੈਂਪ ਚਲਾਇਆ ਜਾ ਰਿਹਾ ਜਿਸ ਵਿੱਚ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਨ ਅਤੇ ਅਧਿਆਤਮਿਕ ਤੇ ਗੁਰਮਤ ਸਿੱਖਿਆ ਦਿੱਤੀ ਜਾ ਰਹੀ ਹੈ ਇਹ ਸਿੱਖਿਆ ਕੁੱਲ ਮੁਫਤ ਦਿੱਤੀ ਜਾ ਰਹੀ ਆ ਮਕਸਦ ਬੱਚਾ ਨੂੰ ਸਹੀ ਮਾਰਗ ਤੇ ਚੱਲਣ ਦਾ ਉਪਦੇਸ਼ ਦੇਣਾ ਹੈ ਤਾਂ ਜੋ ਬੱਚੇ ਗੁਰੂ ਤੇ ਗੁਰਬਾਣੀ ਦੇ ਦਰਸਾਏ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲਾ ਬਣਾ ਸਕਣ ਅਤੇ ਸਮਾਜ ਸਾਫ਼ ਸੁਥਰਾ ਰੱਖਣ ਚ ਆਪਣਾ ਸਹਿਯੋਗ ਦੇ ਸਕਣ ਇਸ ਤਰ੍ਹਾਂ ਜੀ ਇਹਨਾਂ ਬੱਚਿਆਂ ਨੂੰ ਗੁਰਮਤਿ ਦੀ ਜਿਹੜੀ ਸਿੱਖਿਆ ਨਾ ਸਿਰਫ ਹੋ ਹੀ ਦਿੱਤੀ ਜਾਂਦੀ ਆ ਜੋ ਸਾਡਾ ਇਤਿਹਾਸ ਆ ਸਿੱਖ ਸੰਖੇਪ ਉਹ ਖਰੜਾ ਬਣਿਆ ਸ਼ਰੁਣੀ ਕਮੇਟੀ ਵੱਲੋਂ ਆਓ ਗੁਰਮਤਿ ਦਾ ਜਿਹੜਾ ਸਿੱਖੀਏ ਉਸ ਕਿਤਾਬ ਦੇ ਨਾਲ ਤੇ ਬਾਕੀ ਸੰਥਿਆ ਦਿੱਤੀ ਜਾਂਦੀ ਆ ਸ਼ਬਦਾਂ ਦੀ ਗੁਰੂ ਸਾਹਿਬ ਦੇ ਕਿਵੇਂ ਆਪਾਂ ਪਾਠ ਕਰਨਾ ਉਹਦੀਆਂ ਲਾਵਾਂ ਦਾ ਲਾਵਾਂ ਦਾ ਕੀ ਬਾਹਰਨੀ ਜਿਹੜੀ ਉਹਦੀ ਉਚਾਰਨ ਕਿਵੇਂ ਕਰਨਾ ਪੰਜਾਬੀ ਦੇ ਵਿੱਚ ਮੋਢਲਾ ਜਿਹੜਾ ਸਾਡਾ ਗਿਆਨ ਆ ਉਹ ਦਾੜਾ ਉਹਦਾ ਪੰਜਾਬੀ ਦੇ ਵਿੱਚ ਜਿਹੜੀ ਲਿਪੀ ਆ ਉਹਦੇ ਬਾਰੇ ਗਿਆਨ ਦੇਣਾ ਪੰਜਾਬੀ ਦੇ ਬੜੇ ਜਿਹੜੇ ਅੱਖਰ ਗਿਆਨ ਆ ਉਹਦੇ ਬਾਰੇ ਦੱਸਣਾ ਫਿਰ ਜਿਹੜੀ ਗਿਣਤੀ ਆ 1 2 3 ਅਸੀਂ ਬੱਚਿਆਂ ਨੂੰ ਅੱਜ ਕੱਲ ਉਹ ਸਾਰੇ ਬੱਚੇ ਪੜ੍ਹਦੇ ਦੂਜੇ ਸਕੂਲਾਂ ਉਹਨਾਂ ਨੂੰ 39 29 49 58 ਇਹ ਪੰਜਾਬੀ ਦੇ ਕਨੇ ਨਹੀਂ ਹੁੰਦਾ ਉਹ ਸਾਰਾ ਗਿਆਨ ਮੰਤਰੇ ਵੀ ਨਾਲ ਨਾਲ ਬੱਚਿਆਂ ਨੂੰ ਦਿੱਤਾ ਜਾਂਦਾ ਵੀ ਇੱਕ ਕਿਵੇਂ ਲਿਖਣਾ ਦੋ ਕਿਵੇਂ ਲਿਖਣਾ ਗਿਣਤੀ ਵਿੱਚ ਦੀ ਤੇ ਉਹਦਾ ਪੰਜਾਬੀ ਵਿੱਚ ਉਹਦਾ ਸਾਰਾ ਉਹ ਸਾਰਾ ਸਿਖਾਇਆ ਜਾਂਦਾ ਤੇ ਜਿਹੜੇ ਸ਼ਬਦ ਨੇ ਉਹਨਾਂ ਦੇ ਵਿੱਚ ਖਾਸ ਕਰਕੇ ਜਿਹੜੀ ਅਗਣੀ ਹੈ ਲਾਵਾਂ ਦਲਾਵਾਂ ਨੇ ਸਿਆਰੀ ਬਿਹਾਰੀ ਆ ਮਾਰਨੀ ਜਿਹੜੀ ਆ ਉਹਦਾ ਗਿਆਨ ਜਿਹੜਾ ਖਾਸ ਕਰਕੇ ਦਿੱਤਾ ਜਾਂਦਾ ਤੇ ਅਸੀਂ ਕੋਈ ਗਲਤ ਲੱਗ ਜਣਾ ਪੜ ਸਕੀਏ ਦੇਖੋ ਜੀ ਮੈਂ ਤੇ ਇਸ ਸਮੇਂ ਦਾ ਕਿ ਇਹਨਾਂ ਬੱਚਿਆਂ ਨੂੰ ਫਾਇਦਾ ਹੀ ਫਾਇਦਾ ਵਾ ਕਿਉਂਕਿ ਗੁਰਮਤਿ ਗਿਆਨ ਹੀ ਅਸੀ ਚੀਜ਼ ਆ ਜਦੋਂ ਸਾਡੇ ਅੰਦਰ ਗੁਰਮਤਿ ਗਿਆਨ ਆ ਜਾਏਗਾ ਨਾ ਮੈਂ ਗੱਲ ਕਹਿ ਸਕਦਾ ਗੁਰੂ ਦੇ ਚਰਨਾਂ 'ਚ ਆਪਾਂ ਖੜੇ ਆ ਕਿ ਸਾਨੂੰ ਕੋਈ ਮਾੜੀ ਆਦਤਾਂ ਨਹੀਂ ਪੈਣਗੀਆਂ ਅਸੀਂ ਨਸ਼ੇ ਪੱਤੇ ਵੱਲ ਨਹੀਂ ਜਾਵਾਂਗੇ ਪਰ ਬਾਕੀ ਸਮਿਤੀ ਆ ਜਿਹੜੇ ਬੱਚੇ ਆਪਣੇ ਨਹੀਂ ਭੇਜਦੇ ਹਾਂਜੀ ਤੇ ਜਿਹੜੇ ਭੇਜਦੇ ਆ ਮਨ ਦਾ ਬਹੁਤ ਧੰਨਵਾਦੀ ਅਸੀਂ ਬਕਾਇਦਾ ਅਨਾਉਂਸਮੈਂਟ ਕਰਦੇ ਆ ਬੱਚਿਆਂ ਨੂੰ ਪਹਿਲਾਂ ਕਿਹਾ ਜਾਂਦਾ ਤੇ ਇੰਨੀ ਤਰੀਕ ਨੂੰ ਕੈਂਪ ਲੱਗ ਰਿਹਾ ਬਈ ਛੁੱਟੀਆਂ ਨਾ ਜਾਇਓ ਜੇ ਕਿਤੇ ਵੀ ਗੁਰਦੁਆਰੇ ਆਉਣਾ ਫਿਰ ਇਹਨਾਂ ਦੇ ਅਕਲਾਸ ਤੋਂ ਬਾਅਦ ਵੀ ਖਾਣੇ ਦਾ ਵੀ ਇੰਤਜ਼ਾਮ ਕੀਤਾ ਜਾਂਦਾ ਡੇਲੀ ਰੋਜ਼ ਕਿਉਂਕਿ ਇਹਨਾਂ ਬੱਚੇ ਇਹਨਾਂ ਆਖਣ ਵੀ ਸਾਨੂੰ ਖਾਣ ਪੀਣ ਨੂੰ ਕੁਝ ਨਹੀਂ ਮਿਲਿਆ ਅੱਛਾ ਸਿੱਖਿਆ ਫ੍ਰੀ ਨਹੀਂ ਮਿਲਦੀ ਪਰ ਇੱਥੇ ਕੋਈ ਫੀਸ ਨਹੀਂ ਇਹ ਗੁਰੂ ਨਾਨਕ ਦੇ ਘਰ ਵਿੱਚ ਤੇ ਮੇਰੇ ਖਿਆਲ ਤੇ ਕਿਸੇ ਗੱਲ ਦਾ ਮੁੱਲ ਹੈ ਹੀ ਨਹੀਂਗਾ ਗੁਰੂ ਨਾਨਕ ਸਾਹਿਬ ਨੇ ਤੇ ਕਿਤੇ ਵੀ ਮੁੱਲ ਨਹੀਂ ਵਟਿਆ ਕਿਸੇ ਗੁਰੂ ਸਾਹਿਬ ਨੇ ਕਿਸੇ ਵੀ ਗੁਰਕੇ ਪਿਆਰੇ ਨੇ ਮੁੱਲ ਨਹੀਂ ਵਟਿਆ ਗੁਰਮਤ ਦਾ ਗਿਆਨ ਦੇਣ ਵਾਸਤੇ ਜੇ ਮੁੱਲ ਜੇ ਕੋਈ ਮੁੱਲ ਵਟਦੇ ਆ ਤੇ ਮੈਂ ਉਹਨੂੰ ਗੁਰਮਤ ਦਾ ਧਰਨੀ ਨਹੀਂ ਮੰਨਦਾ ਇਹ ਤਾਂ ਸਾਡਾ ਜਾਤੀ ਫਰਜ਼ ਹੈ ਨਾ ਇਹ ਇੱਕ ਨੀਂਦਰੀਕ ਤੋਂ ਕਿੰਨੀ ਦਿਨ ਇਹ 7 ਤਰੀਕ ਨੂੰ ਆਰੰਭ ਕੀਤਾ ਸੀ ਜੀ 9 ਵਜੇ ਤੋਂ 10:30 ਵਜੇ ਤੱਕ 16 ਤਰੀਕ ਤੱਕ ਇਸ ਸਮਰ ਕੈਂਪ ਚੱਲਦਾ ਜੀ ਹਰ ਸਾਲ ਹਾਂਜੀ ਹਰ ਸਾਲ ਹੀ ਮਾਰੇ ਕਿਰਪਾ ਕਰੇ ਹਰ ਸਾਲ ਹੀ ਚੱਲਿਆ ਕਰੇਗਾ ਹਾਂਜੀ ਨਾਲ ਅਸੀਂ ਐਸਪੀ ਸਾਹਿਬ ਤੋਂ ਪੂਰਾ ਸਹਿਯੋਗ ਹੈ ਜੀ ਉਹਨਾਂ ਲੋ ਜਿਹੜੇ ਇੱਥੇ ਟੀਚਰ ਸਾਹਿਬ ਆਏ ਨੇ ਬੱਚੇ ਨੂੰ ਗਿਆਨੀ ਜੀ ਪ੍ਰਚਾਰਕ ਨੇ ਸ਼ਰਮਨੀ ਕਮੇਟੀ ਦੇ ਪੰਤ ਦੀਪ ਸਿੰਘ ਜੀ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ ਉਹ ਕਰ ਰਹੇ ਨੇ ਸਰਦਾਰ ਗੁਰਨਾਮ ਸਿੰਘ ਜੀ ਜਸਲੇ ਸਲੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਦੇ ਡਿਊਟੀ ਲਈ ਹੋਈ ਆ ਹੋਰ ਵੀ ਧਰਮਾਂ ਦੇ ਵਿੱਚ ਬੱਚੇ ਬੱਚੇ ਹਾਂਜੀ ਆਉਂਦੇ ਆ ਅਸੀਂ ਸਾਰਿਆਂ ਨੂੰ ਕਹਿੰਨੇ ਇਸ ਮੁਹੱਲੇ 'ਚ ਕਾਫੀ ਮੁਸਲਮਾਨ ਵੀ ਬੱਚੇ ਰਹਿੰਦੇ ਆ ਹਿੰਦੂ ਵੀ ਰਹਿੰਦੇ ਆ ਦੂਜੇ ਬਿਆ ਬਿਹਾਰ ਦੇ ਆ ਜੂਪੀ ਦੇ ਰਾਜਸਥਾਨ ਦੇ ਆ ਆ ਚਾਰ ਪੰਜ ਬੱਚੇ ਸਾਡੇ ਕੋਲ ਪ੍ਰਵਾਸੀ ਨੇ ਉਹਨਾਂ ਦੇ ਬੱਚੇ ਆ ਇੱਕ ਬੱਚੀ ਸਾਡੇ ਕੋਲ ਸਾਰਾ ਘਰ ਹਿੰਦੂਆਂ ਦਾ ਪੂਰਾ ਸਾਰਾ ਉਹ ਬੱਚੀ ਸਵੇਰਿਆ ਕਿ ਨਿਤਨੇਮ ਦਾ ਪਾਠ ਵੀ ਕਰਦੀ ਆ ਹਜੇ ਅਸੀਂ ਗੱਲ ਕੋਈ ਨਹੀਂ ਸ਼ਾਮ ਨੂੰ ਬੱਚੇ ਆਉਂਦੇ ਸੋਦਰ ਦਾ ਪਾਠ ਕਰਦੇ ਆ ਤੇ ਫਿਰ ਜਦੋਂ ਬੱਚਿਆਂ ਨੂੰ ਜ਼ੁਬਾਨੀ ਸੁੰਦੇ ਉਹ ਉਹਨਾਂ ਨੂੰ ਉਹ ਮੰਨੋ ਕੁਝ ਨਹੀਂ ਮਿਲਦਾ ਬੜੀ ਮੰਨੋ ਮੈਂ ਸਮਝਦਾ ਕਿ ਅਸੀਂ ਸਮਝਦੇ ਵੀ ਸਾਡੀ ਜੀਵਨ ਜਿਹੜਾ ਕਿ ਨਹੀਂ ਇਹ ਸਫਲ ਹੈ ਚਲੋ ਸਾਡੀ ਅਸੀਂ ਤਾਂ ਨਹੀਂ ਸਿੱਖ ਸਕਿਆ ਕੋਈ ਤੇ ਕੋਈ ਸਾਡੇ ਕੋਲ ਸਿੱਖ ਜਾ ਤੇ ਬਹੁਤ ਵੱਡੀ ਗੱਲ ਹੈ ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਬੜੇ ਦੂਰ ਚਲੇ ਗਏ ਕੀ ਇਸ ਚੀਜ਼ ਤੋਂ ਅ ਮੈਂ ਤੁਹਾਡੇ ਨਾਲ ਸਹਿਮਤ ਹਾਂ ਇਸ ਗੱਲ ਦੇ ਪਰ ਅਸੀਂ ਬੱਚਿਆਂ ਨੂੰ ਆਪ ਹੀ ਦੂਰ ਕੀਤਾ ਜੇ ਸਾਡੇ ਮਾਪਿਆਂ ਦਾ ਕਸੂਰ ਹੈ ਅਸੀਂ ਬੱਚਿਆਂ ਨੂੰ ਕੁਝ ਨਹੀਂ ਦੱਸਦੇ ਨਾ ਕਹੀਨੇ ਆ ਅਸੀਂ ਉਹਨਾਂ ਜਿਹਨਾਂ ਧਾਰਮਿਕ ਸਮਰਤ ਕਹਿੰਦੇ ਕਹਿ ਸਕਦੇ ਹੈ ਧਾਰਮਿਕ ਸਮਰਤ ਕਹਿੰਦਾ ਹੈ ਜੀ ਹੈ ਧਾਰਮਿਕ ਕੰਮ ਕਹਿੰਦਾ ਇਹ ਦੂਜੀ ਔਰ ਗੱਲ ਹੀ ਕੋਈ ਨਹੀਂ ਸવાય ਨਰੋਲ ਧਾਰਮਿਕ ਸਿੱਖਿਆ ਤੋਂ ਔਰ ਕੋਈ ਸਿੱਖਿਆ ਨਹੀਂ ਦਿੱਤੀ ਜਾਂਦੀ ਹਾਂ ਨਾਲ ਚੱਲਦੇ ਚੱਲਦੇ ਜੀਵਨ ਜਾਚ ਦੱਸੀ ਜਾਂਦੀ ਜਿਹੜੇ ਬੱਚੇ ਸਿਆਣੇ ਆ ਨਾ ਉਹਨਾਂ ਨੂੰ ਜ਼ਰੂਰ ਜੀਵਨ ਜਾਚ ਦੱਸੀ ਜਾਂਦੀ ਆ ਕਿ ਸਾਡਾ ਅਗਲਾ ਸਮਾਂ ਕਿੱਦਾਂ ਅਸੀਂ ਜੀਣਾ ਹੈ ਅੱਜ ਬੱਚੇ ਸਾਡੇ ਸਿਆਣੇ ਨਹੀਂ ਆਏ ਬੀਏ ਜੀ ਪੜ੍ਹਦੇ ਬੱਚੇ ਫਾਈਨਲ ਜਿਹਨ ਧਿਆਨ ਦੇਣਦੇ ਆ ਪਲੱਸ 2 ਚ ਹੀ ਪੜ੍ਹਦੇ ਆ ਬੱਚੇ ਸਾਡੇ ਕੋਲ ਅਸਲੇ ਸਭ ਤੋਂ ਛੋਟਾ ਬੱਚਾ ਮੈਂ ਕਿਹਾ 7 ਸਾਲ ਦਾ ਵਾ ਬਾਈਕੂ ਜੀ ਦਾ ਖਾਲਸਾ ਵਾ ਬਾਈਕੂ ਜੀ ਬਸੇ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਜਿਹੜਾ ਕਿ ਤੁਸੀਂ ਇਹ ਸਮਰ ਕੈਂਪਸ ਜਿਹੜੇ ਬੱਚਿਆਂ ਦਾ ਲੱਗਾ ਗੁਰਮੁਖ ਦੇ ਨਾਲ ਜਿਹੜੇ ਇਹ ਛੋਣੀ ਗੁਰਦਾਪੁਰ ਦੀ ਕਮੇਟੀ ਤੇ ਲੋਕਲ ਕਮੇਟੀ ਵਾਲੇ ਜਿਹੜੇ ਬੱਚਿਆਂ ਨੂੰ ਜੋੜ ਰਹੇ ਨੇ ਤੇ ਤੁਸੀਂ ਲੋਕਾਂ ਤੱਕ ਇਹ ਪਹੁੰਚਾਉਣ ਲੱਗੇ ਹੋ ਇਹ ਬਹੁਤ ਵੱਡਾ ਕੰਮ ਹੈ ਧੰਨਵਾਦ ਆ ਇਸ ਤਰ੍ਹਾਂ ਜੀ ਇਹ ਉਪਰਾਲਾ ਜਿਹੜਾ ਨਾ ਉਪਰਾਲਾ ਤੇ ਬਹੁਤ ਹੀ ਵराइਗਾਰੀ ਦਾ ਕੋਈ ਵੀ ਮਤਲਬ ਜੀ ਜਿਹੜੇ ਮੋਲੋਨੀ ਜਿਹਨੂੰ ਕਿਹਾ ਦਦੇ ਕੋਈ ਇਹਦਾ ਵੱਡਾ ਉਪਰਾਲਾ ਵਾਏ ਇਹ ਜਿਹੜਾ ਪ੍ਰੇਰਦੇ ਚ ਬੱਚਿਆਂ ਨੂੰ ਜੋੜਦੇ ਬੱਚੇ ਇਹ ਜਾ ਕੇ ਕੱਲ ਨੂੰ ਆਉਣ ਵਾਲਾ ਪਹੇਖਾ ਤੁਹਾਡਾ ਇੱਕ ਨਵੀਂ ਫਲਵਾੜੀ ਆਏ ਬੱਚੇ ਜਿਹੜੇ ਫੁੱਲਾਂ ਦੀ ਫਲਵਾੜੀ ਆ ਇਹ ਜਾ ਕੇ ਆਪਣੀ ਜਿਹੜੀ ਗਾੜੀ ਵੇਚਣਗੇ ਇਹ ਗੁਰਬਾਣੀ ਦੀ ਮਹਿਕ ਨੂੰ ਵੰਡਣਗੇ ਤੇ ਇਸ ਕਰਕੇ ਬਹੁਤ ਵੱਡਾ ਉਪਰਾਲਾ ਜੋ ਆਪਣਾ ਗੁਰਦੁਆਰਾ ਬੰਦ ਗੜੀ ਵਾਲੇ ਸਿੰਘ ਸਭਾ ਗੁਰਸੜਾ ਘਰ ਨਾਮ ਨਗਰ ਤੇ ਸ਼ਰੋਣੀ ਗੁਰਦੁਆਰਾ ਬੰਦ ਕਮੇਟੀ ਇਹਨਾਂ ਨੇ ਇਹ ਉਪਰਾਲਾ ਕਰਕੇ ਤੇ ਬੱਚਿਆਂ ਨੂੰ ਗੁਰਮਤ ਨਾਲ ਜੋੜਨ ਦਾ ਉਪਰਾਲਾ ਕੀਤਾ ਇਹ ਬੱਚੇ ਜਿਹੜੇ ਜਿਹੜੇ ਗੁਰਮਤ ਨਾਲ ਜੁੜੇ ਨੇ ਪਹਿਲੀ ਗੱਲ ਤੇ ਇਹ ਜਦੋਂ ਬੱਚੇ ਇਹ ਜਿਹੜੇ ਬੱਚੇ ਗੁਰੂ ਕੋਈ ਵੀ ਭਾਵੇਂ ਧਰਮ ਦੇ ਨਾਲ ਜਾਂ ਕਿਸੇ ਵੀ ਧਰਮ ਦੇ ਦੇਖੇ ਜਰਨ ਇਹ ਕਿਤੇ ਜਿਹੜੇ ਗੁਰੂ ਘਰ ਨਾਲ ਜਾਂ ਆਪਣੇ ਕਿਸੇ ਆਪਣਾ ਕਿਸੇ ਵੀ ਧਰਮ ਨਾਲ ਜੁੜੇ ਨੇ ਉਹ ਗਾਗੇ ਜਾ ਕੇ ਕਿਸੇ ਵੀ ਮਾੜੀ అలਮਤ ਨੂੰ ਨਹੀਂ ਉਹਦੇ ਨਾਲ ਨਹੀਂ ਜੁੜਨਗੇ ਫਿਰ ਨਵੀਂ ਲੋਕਾਂ ਨੂੰ ਜਾ ਕੇ ਸੇਧ ਦੇਣਗੇ ਇਹ ਮਤਲਬ ਇਹਦਾ ਫਾਇਦਾ ਹੋਏਗਾ ਜੀ ਵੈਗੁਰਜੀ ਦਾ ਖਾਲਸਾ ਵੈਗੁਰਜੀ ਕੀ ਫਤਿਹ ਜੀ ਮੇਰਾ ਨਾਮ ਪੰਥਜੀਤ ਸਿੰਘ ਹੈ ਪ੍ਰਚਾਰਕ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਕਿਸੇ ਕਿ ਇਤਿਹਾਸ ਦੀ ਪ੍ਰਤੀ ਜਾਣਕਾਰੀ ਦਿੱਤੀ ਜਾਂਦੀ ਹੈ ਗੁਰਬਾਣੀ ਯਾਦ ਕਰਵਾਈ ਜਾਂਦੀ ਹੈ ਤੇ ਜੋ ਅੱਜ ਦੀ ਬੱਚਿਆਂ ਨੂੰ ਲੋੜ ਹੈ ਪੰਜਾਬੀ ਦੇ ਨਾਲ ਉਹਦੇ ਬਾਰੇ ਬੱਚਿਆਂ ਨੂੰ ਦੱਸਿਆ ਜਾਂਦਾ ਉਹਦੇ ਨਾਲ ਜੋੜਿਆ ਜਾਂਦਾ ਜੀ ਤੇ ਰੁਚੀ ਕਿਵੇਂ ਦੀ ਲੱਗਦੀ ਹੈ ਫਿਰ ਬੱਚੇ ਰੁਚੀ ਬਹੁਤ ਵਧੀਆ ਬੱਚਿਆਂ ਦੀ ਆ ਬੱਚੇ ਜੋ ਅੱਜ ਗਰਮੀਆਂ ਦੀਆਂ ਛੁੱਟੀਆਂ ਤੇ ਆਪਣੇ ਨਾਨਕੇ ਪਿੰਡਾਂ ਤੇ ਜਾਣ ਦੇ ਜਿਹੜੇ ਪਲਾਨ ਸੀ ਉਹਨਾਂ ਨੂੰ ਕੈਨਸਲ ਕਰਕੇ ਗੁਰਦਾਰਾ ਸਾਹਿਬ ਪਹੁੰਚੇ ਨੇ ਤੇ ਇਹ ਵੱਡਾ ਉਪਰਾਲਾ ਜਿਹੜੇ ਸਾਡੇ ਜਨਰਲ ਸਕੱਤਰ ਗੁਰਦਾਰਾ ਸਾਹਿਬਾਨ ਦੇ ਭਾਈ ਹਰਬਲ ਸਿੰਘ ਜੀ ਉਹਨਾਂ ਨੇ ਘਰ ਘਰ ਜਾ ਕੇ ਬੱਚੇ ਨੂੰ ਇੱਥੇ ਲਿਆ ਲਿਆੰਦਾ ਤੇ ਜੋ ਸਾਡੀ ਡਿਊਟੀ ਸਰਦਾਰ ਗੁਰਨਾਮ ਸਿੰਘ ਜੀ ਜਸਲ ਮੈਂਬਰ ਸ਼ੋਮਨੀ ਗੁਰਦਾ ਪ੍ਰਬੰਧਕ ਕਮੇਟੀ ਨੂੰ ਆਪ ਨੂੰ ਲਗਾਈ ਗਈ ਹੈ ਕਿ ਅਸੀਂ ਉਸ ਤਰੀਕੇ ਦੇ ਨਾਲ ਬੱਚੇ ਨੂੰ ਜਿੰਨਾ ਵੀ ਵੱਧ ਵੱਧ ਜਿੰਨੇ ਤਰੀਕੇ ਦੇ ਨਾਲ ਸਹੀ ਢੰਗ ਦੇ ਨਾਲ ਪੜਾ ਸਕੀਓ ਪੜਾ ਰਹੇ ਹਾਂ ਕੀ ਕਹਿਣਾ ਚਾਹੁੰਦੇ ਹਾਂ ਮਾਪਿਆਂ ਨੂੰ ਜਿਹੜੇ ਹਾਲੇ ਵੀ ਆਪਣੇ ਬੱਚਿਆਂ ਨੂੰ ਨਹੀਂ ਤੇਜਦੇ ਅਸੀਂ ਬਸ ਬੇਨਤੀ ਕਰਨਾ ਚਾਹੁੰਦੇ ਹਾਂ ਬੱਚੇ ਮਾਪਿਆਂ ਨੂੰ ਕਿ ਜਿਵੇਂ ਸਾਰੇ ਹਰ ਪੜ੍ਹਾਈ ਤੇ ਅਸੀਂ ਜ਼ੋਰ ਦਿੰਨੇ ਆ ਜਿਵੇਂ ਹਰ ਪੜ੍ਹਾਈ ਵਾਸਤੇ ਵਾਧੂ ਵਾਧੂ ਫੀਸਾਂ ਖਰਚਦੇ ਆ ਇਹ ਪੜ੍ਹਾਈ ਫ੍ਰੀ ਦੇ ਵਿੱਚ ਬੱਚਿਆਂ ਨੂੰ ਦਿੱਤੀ ਜਾ ਰਹੀ ਆ ਜਿੱਥੇ ਜਿੰਨਾ ਚਿਰ ਤੱਕ ਮਾਪਿਓ ਦਾ ਸਹਿਯੋਗ ਨਹੀਂ ਆ ਨਾ ਤੇ ਸ਼ੋਮਨੀ ਕਮੇਟੀ ਉਹਨਾਂ ਚਿਰ ਤੱਕ ਘਰ ਘਰ ਬੱਚਿਆਂ ਨੂੰ ਸਿੱਖਿਅਤ ਕਰ ਸਕਦੀ ਆ ਨਾ ਲੋਕਲ ਕਮੇਟੀਆਂ ਇਤਿਹਾਸ ਤੋਂ ਵੀ ਜਾਣਿਆ ਜਾਂਦਾ ਬੱਚਿਆਂ ਨੂੰ ਹਾਂਜੀ ਇਤਿਹਾਸ ਤੋਂ ਬੱਚਿਆਂ ਨੂੰ ਜਾਣੂ ਕਰਵਾਇਆ ਜਾਂਦਾ ਜੀ ਇਤਿਹਾਸ ਦੇ ਬਾਰੇ ਬੱਚੇ ਨੂੰ ਦਸ ਗੁਰੂ ਸਾਹਿਬਾਨਾਂ ਦੇ ਇਤਿਹਾਸ ਨਾਲ ਜੋੜਿਆ ਜਾਂਦਾ ਜੀ ਤੇ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੀ ਫਤਿਹ ਮੇਰਾ ਨਾਮ ਤਰਨਦੀਪ ਸਿੰਘ ਹੈ ਅਤੇ ਮੈਂ 7ਵੀਂ ਜਮਾਤ ਵਿੱਚ ਪੜ੍ਹਦਾ ਹਾਂ ਇਸ ਕੈਂਪ ਨੂੰ ਇਸ ਕੈਂਪ ਵਿੱਚ ਆ ਕੇ ਬਹੁਤ ਖੁਸ਼ੀ ਹੁੰਦੀ ਹੈ ਕਿ ਆਪੀ ਸਾਨੂੰ ਇਤਿਹਾਸ ਨਾਲ ਰਿਲੇਟਡ ਕੁਸ਼ਨ ਪੁੱਛੇ ਜਾਂਦੇ ਹਨ ਆਪਾਂ ਉਹਨਾਂ ਦੇ ਸਵਾਲ ਵੀ ਦਿੰਦੇ ਹਨ ਤੇ ਸਾਨੂੰ ਗੁਰਬਾਣੀ ਸਿਖਾਈ ਜਾਂਦੀ ਹੈ ਆਪਾਂ ਗੁਰਬਾਣੀ ਕੰਠ ਵੀ ਕੀਤੀ ਹੋਈ ਹੈ ਨਿਹਾਰਾ ਰਾਇ ਸਾਹਿਬ ਸੋਹਿਲਾ ਸਾਹਿਬ ਜਿ ਜਪਜੀ ਸਾਹਿਬ ਇਹਨੂੰ ਹੋ ਗਿਆ ਹੈ ਤੇ ਅੱਜ ਅਸੀਂ ਹੁਣ ਅਸੀਂ ਰੋਜ਼ ਆਉਨੇ ਆ ਪੰਜ ਦਿਨ ਸਾਨੂੰ ਲਗਾਤਾਰ ਆਪਾਂ ਆਉਨੇ ਆ ਤੇ ਸਾਨੂੰ ਬੋਛੇ ਦੇ ਸਵਾਲ ਜਵਾਬ ਦੇਣੇ ਉਹਨਾਂ ਦੇ ਤੁਮ ਮੰਜਾਲੇ ਪਾਰਿਸ ਕੈਂਪਾ ਤੋਂ ਬਾਅਦ ਪਾਰ ਗੁਰਦੁਆਰੇ ਵੀ ਸੇਕਣਾ ਜ਼ਰੂਰੀ ਹੈ ਨਾ ਠੀਕ ਹੈ ਅੱਜ ਕੀ ਸਿੱਖਿਆ ਅੱਜ ਅਸੀਂ ਸਿੱਖ ਹਰਗੋਬਿੰਦ ਸਾਹਿਬ ਜੀ ਦਾ ਬੜਿਆ ਸਿੱਖ ਕੋ ਪ੍ਰਸ਼ਨ ਉਤਰ ਬਾਬਾ ਜੀ ਨੇ ਸਾਨੂੰ ਪੜਾਇਆ ਸੀ ਅੱਜ ਸੁਣਾਓਗੇ ਭਾਈ ਦਿਆ ਸਿੰਘ ਜੀ ਭਾਈ ਧਰਮ ਸਿੰਘ ਜੀ ਭਾਈ ਹਿਮ ਸਿੰਘ ਜੀ ਭਾਈ ਮੁਕਮ ਭਾਈ ਮੁਕਮ ਸਿੰਘ ਜੀ ਭਾਈ ਸਹਿਬ ਸਿੰਘ ਜੀ ਤੇ ਜੱਜ ਸਾਹਿਬ ਵੀ ਪਹਿਲੀ ਕੋੜੀ ਵੀ ੴ ਸਤਨਾਮ ਕਰਤਾ ਪੁਰਖ ਨਿਰੋ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰਪ੍ਰਸਾਦੁ ਜਪ ਆ ਸਚੁ ਜੁਗਾ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੇ ਸੋਚਨਾ ਹੋਈ ਜੇ ਸੋਚ ਲਖਵਾਰ ਛੁਪੇ ਛੁਪਨਾ ਹੋਵੇ ਜਹ ਲਾ ਲਿਫਤਾਰ ਭੁਖੇ ਭੁਖਣਾ ਤਰੇ ਜੇ ਬਨਣਾ ਪੂਰੀਆਪਾਰ ਸਹਨ ਸਹਨ ਪਾਲਖੋਵੇ ਤਾਇਕ ਨ ਚਲੇ ਨਾਲ ਕਿਸਾ ਚਾਰਾ ਹੋਈਆ ਕੇ ਪੂਰੇ ਟਟੇ ਪਾਰ ਹਮੇ ਜਾਇ ਚਲਣਾ ਨਾਨਕ ਲਿਖਿਆ ਨਾਲ ਵਾਹਿਗੁਰਜੀ ਕੀ ਫਤਿਹ ਮੇਰਾ ਨਾਮ ਕੀਰਤਕੌਰ ਹੈ ਇੱਥੇ ਮੈਂ 7 ਤਰੀਕ ਦੇ ਆ ਰਹੀ ਹਾਂ ਇਹ ਕਿਵੇਂ ਲੱਗਾ ਤੁਹਾਨੂੰ ਇੱਥੇ ਆਣ ਕੇ ਬਹੁਤ ਵਧੀਆ ਲੱਗਿਆ ਮੈਨੂੰ ਕੀ ਕੁਝ ਸਿੱਖਣ ਨੂੰ ਮਿਲਦਾ ਇੱਥੇ ਸਭ ਕੁਝ ਸਿੱਖਣ ਨੂੰ ਮਿਲਦਾ ਗੁਰੂਆਂ ਦੇ ਨਾਲ ਰਿਲੇਟਡ ਜੋ ਸਭ ਕੁਝ ਸਿੱਖਣ ਨੂੰ ਮਿਲਦਾ ਹੈ ਅੱਜ ਕਿ ਸਖਿਆ ਅੱਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਸ਼ਨ ਉੱਤਰ ਪੜਾਏ ਹੀ ਬਾਬਾ ਜੀ ਨੇ ਮੇਰਾ ਸੋਖਾ ਜਿਹਾ ਸਵਾਲ ਹੈ ਹਾਂਜੀ ਦੱਸਾਂ ਗੁਰੂਆਂ ਦੇ ਨਾਮ ਆnde ਹਾਂਜੀ ਸੁਣਾ ਦਿਓਗੇ ਹਾਂਜੀ ਸੁਣਾਓ ਸ੍ਰੀ ਗੁਰੂ ਨਾਨਕ ਦੇਵ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਸ੍ਰੀ ਗੁਰੂ ਅਮਰਦਾਸ ਜੀ ਸ੍ਰੀ ਗੁਰੂ ਰਾਮਦਾਸ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ੍ਰੀ ਗੁਰੂ ਹਰ Rai ਸਾਹਿਬ ਜੀ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੱਸਾ ਪਾਸ਼ੇ ਜੋ ਤਾਂ ਤਾਂ ਚਿਰ ਗੁਰ ਗ੍ਰੰਥ ਸਾਹਿਬ ਜੀ ਨਹੀਂ ਨਹੀਂ ਆਪਣੇ ਆਪ ਹੀ